ਅੱਜ ਦੀ ਸਭ ਤੋਂ ਵੱਡੀ ਖਬਰ, US ਦੇ ਪੁਰਾਣੇ ਪ੍ਰੈਜ਼ੀਡੈਂਟ Joe Biden ਨੂੰ prostate cancer ਹੈਗਾ। Joe Biden ਨੇ ਪ੍ਰੈਜ਼ੀਡੈਂਸ਼ੀਅਲ ਰੇਸ 2025 ਵਿੱਚ ਡ੍ਰੌਪ ਕਰਤੀ ਸੀਗੀ ਕਿਉਂਕਿ ਉਹਦੀ ਹੈਲਥ ਠੀਕ ਨਹੀਂ ਸੀਗੀ, ਪਰ ਅੱਜ ਕਨਫਰਮ ਹੋ ਗਿਆ ਕਿ ਉਹਨੂੰ prostate cancer ਹੈਗਾ। ਅਮਰੀਕਾ ਵਿੱਚ prostate cancer ਕਾਫੀ ਆਮ ਜਿਹੀ ਚੀਜ਼ ਹੈ। ਨੀਅਰਲੀ 8 ਵਿੱਚੋਂ ਇੱਕ ਬੰਦੇ ਨੂੰ prostate cancer ਹੈਗਾ ਹੀ ਹੈ। prostate cancer ਬੇਸਿਕਲੀ ਬੰਦਿਆਂ ਦੇ ਪ੍ਰੋਸਟੇਟ ਗਲੈਂਡ ਵਿੱਚ ਹੋ ਜਾਂਦਾ ਹੈ। ਪ੍ਰੋਸਟੇਟ ਗਲੈਂਡ ਵਿੱਚ ਸੀਮਨ ਡਿਵੈਲਪ ਹੁੰਦਾ ਤੇ ਉੱਥੇ ਕੈਂਸਰ ਹੋਣ ਕਰਕੇ ਤਾਂ ਫਿਰ ਉਹਨੂੰ prostate cancer ਕਹਿ ਦਿੰਦੇ ਆ। Joe Biden ਨੂੰ ਜਿਹੜਾ prostate cancer ਹੈਗਾ, ਉਹ ਇੱਕ ਅਗਰੈਸਿਵ ਟਾਈਪ ਦਾ ਹੈਗਾ। ਉਹਨੂੰ ਕਹਿੰਦੇ ਆ Gleason score 9, grade group 5। Gleason score ਵਿੱਚ 1 ਤੋਂ ਲੈ ਕੇ 5 ਤੱਕ ਡਿਫਰੈਂਟ ਢੰਗ ਦੇ ਪੈਟਰਨ ਹੁੰਦੇ ਆ। ਜਿਹੜਾ ਗਲੀਸਨ ਸਕੋਰ ਨੰਬਰ 9 ਹੈ, ਇਹ ਸਭ ਤੋਂ ਹਾਈਐਸਟ ਰਿਸਕ ਕੈਟਾਗਰੀ ਹੈ ਜਿਹੜੀ prostate cancer ਦੀ ਹੁੰਦੀ ਹੈ। ਇਹਦੇ ਵਿੱਚ ਜਿਹੜੇ ਕੈਂਸਰ ਸੈੱਲ ਹੁੰਦੇ ਆ, ਉਹ ਹਾਈਲੀ ਅਬਨੋਰਮਲ ਹੁੰਦੇ ਆ ਤੇ ਉਹ ਬੜੀ ਜਲਦੀ ਤੇ ਬੜੀ ਤੇਜ਼ੀ ਨਾਲ ਹੋਰ ਅੰਗਾਂ ਵੱਲ ਫੈਲਦੇ ਆ। ਜਦੋਂ ਪੈਟਰਨ 4+5 ਜਾਂ 5+4 ਹੋਵੇ, ਇਹਦਾ ਮਤਲਬ ਕੈਂਸਰ ਬੜੀ ਤੇਜ਼ੀ ਨਾਲ ਵੱਧ ਰਿਹਾ ਹੋਰ ਅੰਗਾਂ ਵੱਲ। ਜਿਹੜਾ Joe Biden ਨੂੰ prostate cancer ਹੈਗਾ, ਉਹਦਾ ਇਲਾਜ ਹਾਰਮੋਨ ਥੈਰੇਪੀ ਨਾਲ ਕਰਨ ਦੀ ਸੋਚ ਰਹੇ ਆ ਉਹ, ਪਰ ਉਹਨਾਂ ਦੀ ਮੈਡੀਕਲ ਟੀਮ ਸੋਚ ਰਹੀ ਹੈ ਕਿ ਰੇਡੀਏਸ਼ਨ ਥੈਰੇਪੀ ਜਾਂ ਕੀਮੋਥੈਰੇਪੀ ਵੀ ਦੇ ਸਕਦੇ ਆ। 2025 ਵਿੱਚ ਜਦੋਂ Joe Biden ਨੇ ਪ੍ਰੈਜ਼ੀਡੈਂਸ਼ੀਅਲ ਰੇਸ ਛੱਡਤੀ ਸੀਗੀ, ਉਦੋਂ ਪੋਲੀਟੀਕਲ ਅਰੀਨਾ US ਵਿੱਚ ਕੰਪਲੀਟਲੀ ਬਦਲ ਗਿਆ ਸੀ। ਉਹ ਗੱਲ ਕਰਕੇ ਡੋਨਲਡ ਟਰੰਪ ਨੂੰ ਬਹੁਤ ਤਕੜੀ ਵਿਕਟਰੀ ਮਿਲੀ। ਉਹਨਾਂ ਕੋਲੇ ਸਾਰਾ ਹਾਊਸ, ਸਾਰਾ ਸੈਨੇਟ ਕੰਟਰੋਲ ਕਰ ਰਹੀ ਹੈ ਉਹਨਾਂ ਦੇ ਰਿਪਬਲਿਕਨਸ। ਪਰ ਅੱਜ ਦੀ ਖਬਰ ਤੋਂ ਬਾਅਦ ਦੋਨੇ ਪਾਰਟੀਆਂ, ਰਿਪਬਲਿਕਨਸ ਤੇ ਡੈਮੋਕ੍ਰੈਟ, ਦੋਨੇ ਹੀ Joe Biden ਨੂੰ ਵੈਲ ਵਿਸ਼ਿਜ਼ ਸੈਂਡ ਕਰ ਰਹੀਆਂ ਤੇ ਇਹਦਾ ਅੱਗੇ ਦੇਖੋ ਕਿ ਇੰਪੈਕਟ ਕੀ ਪੈਂਦਾ ਬਾਈ ਇਲੈਕਸ਼ਨਸ ਤੇ। ਬਾਈਡਨ ਦੀ ਐਡਮਿਨਿਸਟ੍ਰੇਸ਼ਨ ਨੇ ਇੰਡੀਆ ਨਾਲ ਬੜੇ ਵਧੀਆ ਰਿਲੇਸ਼ਨ ਬਣਾ ਕੇ ਰੱਖੇ ਸੀਗੇ। ਉਹਨਾਂ ਨੇ ਡਿਫੈਂਸ ਤੇ ਟ੍ਰੇਡ ਦੇ ਰਿਲੇਸ਼ਨ ਹੋਰ ਆਪਣੇ ਡਿਵੈਲਪ ਕੀਤੇ ਸੀਗੇ। ਬਾਈਡਨ ਦੀ ਨੀਤੀ ਆ ਰਹੀ ਹੈ ਕਿ ਇੰਡੀਆ ਦੇ ਜਿਹੜੇ ਰਿਲੇਸ਼ਨ ਹੈਗੇ US ਨਾਲ, ਉਹ ਸਟ੍ਰੈਟੇਜਿਕ ਰਹਿਣ ਤਾਂ ਕਿ ਉਹ ਚਾਈਨਾ ਨੂੰ ਇੱਕ ਕਾਰਨਰ ਵਿੱਚ ਲਾ ਕੇ ਰੱਖ ਸਕਣ, ਕਿਉਂਕਿ ਚਾਈਨਾ ਤੋਂ ਹਮੇਸ਼ਾ ਥ੍ਰੈਟ ਰਿਹਾ US ਨੂੰ, ਤਾਂ ਉਹ ਚੀਜ਼ ਦੀ ਉਹ ਮਿਟੀਗੇਟ ਕਰਨ ਲਈ ਇੰਡੀਆ ਨਾਲ ਵਧੀਆ ਰਿਲੇਸ਼ਨ ਬਣਾ ਕੇ ਰੱਖ ਰਹੇ ਆ। ਤੇ ਇਹ ਇੱਕ ਗੱਲ ਹੈ ਜਿਹਦੇ ਕਰਕੇ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਨੇ ਇੰਡੀਆ 'ਤੇ ਥੋੜ੍ਹਾ ਪ੍ਰਭਾਵ ਪਾਇਆ ਸੀਗਾ ਜਦੋਂ ਨਿੱਜਰ ਦਾ ਮਰਡਰ ਹੋਇਆ, ਕਿ ਇੰਡੀਆ ਨੂੰ ਕੈਨੇਡਾ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਬਾਈਡਨ ਦੀ ਐਡਮਿਨਿਸਟ੍ਰੇਸ਼ਨ ਨੇ ਕਾਫੀ ਹੱਦ ਤੱਕ ਇਮੀਗ੍ਰੇਸ਼ਨ ਪਾਲਿਸੀਜ਼ ਵੀ ਈਜ਼ ਕਰਕੇ ਰੱਖੀਆਂ ਸੀਗੀਆਂ, ਜਿਹਦੇ ਨਾਲ ਕਾਫੀ ਲੋਕ ਇੰਡੀਆ ਤੋਂ, ਬ੍ਰਿਕਸ ਨੇਸ਼ਨ ਤੋਂ US ਜਾ ਸਕਦੇ ਸੀਗੇ, ਤਾਂ ਲੇਬਰ ਦਾ ਇਨਫਲੋ ਕਾਫੀ ਤਕੜਾ ਰਿਹਾ ਉਹਦੇ ਨਾਲ। ਤੇ ਉਹਨਾਂ ਦੀ ਪਾਲਿਸੀ ਟ੍ਰੇਡ 'ਤੇ ਹਮੇਸ਼ਾ ਬੜੀ ਓਪਨ ਰਹੀ ਹੈ। ਉਹਦੇ ਨਾਲ ਉਹਨਾਂ ਨੇ ਕਾਫੀ ਡਿਵੈਲਪ ਕੀਤੇ ਆਪਣੇ ਰਿਲੇਸ਼ਨ ਹੋਰ ਕੰਟਰੀਆਂ ਨਾਲ। prostate cancer ਇੱਕ ਇਹੋ ਜਿਹਾ ਕੈਂਸਰ ਹੈ ਜੋ ਤੁਹਾਡੇ ਪ੍ਰੋਸਟੇਟ ਗਲੈਂਡ ਵਿੱਚ ਸ਼ੁਰੂ ਹੁੰਦਾ, ਉੱਥੇ ਸੀਮਨ ਡਿਵੈਲਪ ਹੁੰਦਾ ਬੰਦਿਆਂ ਦੇ।
ਇਹਦੇ ਸਟਾਰਟਿੰਗ ਵਿੱਚ ਅਰਲੀ ਸਿੰਪਟਮਸ ਕੋਈ ਨਹੀਂ ਹੈਗੇ, ਤਾਂ ਇਹਦੇ ਕਰਕੇ ਸਕਰੀਨਿੰਗ ਦੀ ਬਹੁਤ ਜ਼ਰੂਰਤ ਰਹਿੰਦੀ ਹੈ। prostate cancer ਦੇ ਕਾਮਨ ਸਿੰਪਟਮਸ ਹੈਗੇ ਆ ਯੂਰੀਨੇਸ਼ਨ ਵਿੱਚ ਡਿਫਿਕਲਟੀ ਆਉਣੀ, ਠੀਕ ਹੈ, ਕਾਫੀ ਜ਼ਿਆਦਾ ਵਾਰ ਪਿਸ਼ਾਬ ਆਉਣਾ, ਜਾਂ ਫਿਰ ਤੁਹਾਡੇ ਪਿਸ਼ਾਬ ਵਿੱਚ ਖੂਨ ਆ ਜਾਣਾ, ਜਾਂ ਲਾਈਕ ਲੋਅਰ ਬੈਕ, ਹਿਪਸ ਜਾਂ ਪੈਲਵਿਸ ਵਿੱਚ ਪੇਨ ਰਹਿਣੀ। ਇਹ ਕੁਛ ਸਿੰਪਟਮਸ ਹੈਗੇ ਆ prostate cancer ਦੇ। ਤੇ ਯੂਜੂਅਲੀ prostate cancer 50 ਸਾਲ ਦੀ ਉਮਰ ਤੋਂ ਵੱਧ ਤੋਂ ਹੀ ਜ਼ਿਆਦਾ ਹੁੰਦਾ ਤੇ ਫੈਮਿਲੀ ਹਿਸਟਰੀ ਦਾ ਵੀ ਡਿਪੈਂਡ ਕਰਦਾ। ਜੇ ਤੁਹਾਡੀ ਫੈਮਿਲੀ ਵਿੱਚ ਕਿਸੇ ਨੂੰ ਕੈਂਸਰ ਰਿਹਾ, ਤਾਂ prostate cancer ਦੇ ਚਾਂਸਸ ਇਨਕਰੀਜ਼ ਹੋ ਜਾਂਦੇ ਕਾਫੀ ਜ਼ਿਆਦਾ। ਤੇ ਡਾਈਟ ਐਂਡ ਲਾਈਫ ਸਟਾਈਲ ਦਾ ਬਹੁਤ ਇੰਪੈਕਟ ਰਹਿੰਦਾ ਕੈਂਸਰ 'ਤੇ। ਜੇ ਤੁਸੀਂ ਹਾਈ ਫੈਟ ਡਾਈਟਸ ਖਾ ਰਹੇ ਹੋ ਜਾਂ ਤੁਹਾਡਾ ਵਜ਼ਨ ਜ਼ਿਆਦਾ, ਉਹ ਚੀਜ਼ਾਂ ਕਰਕੇ ਵੀ prostate cancer ਹੋ ਸਕਦਾ। ਅਰਲੀ ਟੈਸਟਿੰਗ ਕਰਨ ਲਈ ਇੱਕ ਚੀਜ਼ ਹੁੰਦੀ ਹੈ PSA test. ਉਹਨਾਂ ਤੁਹਾਡਾ ਖੂਨ ਟੈਸਟ ਕਰਦੇ ਆ ਤੇ ਉਹਦੇ ਵਿੱਚ ਉਹ ਲੱਭਦੇ ਆ ਕਿ ਤੁਹਾਨੂੰ ਇਹੋ ਜਿਹਾ ਕੈਂਸਰ ਹੈ ਕਿ ਨਹੀਂ। ਸੈਕੰਡ ਆਪਸ਼ਨ ਹੈਗਾ ਡਿਜੀਟਲ ਰੈਕਟਲ ਐਗਜ਼ਾਮ। ਡਾਕਟਰਸ ਤੁਹਾਡੇ ਪ੍ਰੋਸਟੇਟ ਚੈੱਕ ਕਰਦੇ ਆ ਕਿ ਉਹਦੇ 'ਚ ਕੋਈ ਅਬਨੋਰਮੈਲਿਟੀ ਹੈਗੀ ਹੈ ਕਿ ਨਹੀਂ। ਇਹ ਟੈਸਟ ਫਿਜ਼ੀਕਲ ਹੁੰਦਾ ਤੇ ਉਹ ਚੈੱਕ ਕਰ ਲੈਂਦੇ ਆ। ਫਾਈਨਲੀ ਬਾਇਓਪਸੀ ਦਾ ਆਪਸ਼ਨ ਵੀ ਹੈਗਾ। ਜੇ ਕੋਈ ਗਰੋਥ ਦਿਖਦੀ ਹੈ ਤਾਂ ਉਹਦੀ ਬਾਇਓਪਸੀ ਕਰਕੇ ਚੈੱਕ ਕਰਦੇ ਕਿ ਕੈਂਸਰ ਹੈ ਕਿ ਨਹੀਂ ਹੈ। prostate cancer ਦੇ ਟਰੀਟਮੈਂਟ ਆਪਸ਼ਨਸ ਸਟਾਰਟਿੰਗ ਵਿੱਚ ਸਿਰਫ ਮੋਨੀਟਰਿੰਗ ਹੈ। ਡਾਕਟਰ ਮੋਨੀਟਰ ਕਰਦਾ ਕਿ ਕਿੰਨਾ ਅਗਰੈਸਿਵ ਹੋ ਗਿਆ ਕੈਂਸਰ। ਉਸ ਤੋਂ ਬਾਅਦ ਆਪਸ਼ਨ ਹੁੰਦਾ ਹੈ ਕਈ ਵਾਰੀ ਪ੍ਰੋਸਟੇਟ ਗਲੈਂਡ ਹੀ ਰਿਮੂਵ ਕਰ ਦਿੰਦੇ ਆ। ਰੇਡੀਏਸ਼ਨ ਥੈਰੇਪੀ ਨੂੰ ਵੀ ਯੂਜ਼ ਕਰਦੇ ਆ ਕੈਂਸਰ ਸੈਲਸ ਨੂੰ ਮਾਰਨ ਲਈ, ਤੇ ਕਾਫੀ ਐਡਵਾਂਸਡ ਕੇਸਿਸ ਵਿੱਚ ਹਾਰਮੋਨ ਥੈਰੇਪੀ ਤੇ ਕੀਮੋਥੈਰੇਪੀ ਵੀ ਯੂਜ਼ ਕੀਤੀ ਜਾਂਦੀ ਹੈ prostate cancer ਦੇ ਟਰੀਟਮੈਂਟ ਲਈ। ਆਪਣੇ ਪੰਜਾਬੀ ਡਾਇਸਪੋਰਾ ਵਿੱਚ ਜਿਹੜੀ ਡਾਈਟ ਹੈ ਉਹ ਕਾਫੀ ਹਾਈ ਫੈਟ ਰਹਿੰਦੀ ਹੈ। ਇਸ ਕਰਕੇ ਜਿਹੜੇ 50+ ਬੰਦੇ ਹੈਗੇ ਆ, ਰੈਕਮੈਂਡਡ ਹੈ ਕਿ ਤੁਸੀਂ ਡਾਕਟਰ ਕੋਲੇ ਚੈੱਕ ਕਰਾਓ ਆਪਣਾ, once a year prostate examination ਕਰਾਓ, ਤਾਂ ਕਿ ਤੁਹਾਨੂੰ ਇਹੋ ਜਿਹੀ ਕੋਈ ਦਿੱਕਤ ਨਾ ਹੋ ਸਕੇ। Joe Biden ਦੀ ਹੈਲਥ ਸਿਰਫ ਉਹਦਾ ਇੱਕ ਪਰਸਨਲ ਮੈਟਰ ਨਹੀਂ ਰਹਿ ਗਿਆ ਹੁਣ। ਹੁਣ ਇਹਦੇ ਇੰਪੈਕਟ global politics ਵਿੱਚ ਵੀ ਰਹਿਣਗੇ। ਹੁਣ ਇਹਦਾ ਅੱਗੇ ਇੰਪੈਕਟ ਕੀ ਪੈਂਦਾ, ਇਹ ਤਾਂ ਟਾਈਮ ਹੀ ਦੱਸੂਗਾ, ਪਰ ਆਪਾਂ ਹੁਣ ਹੋਪ ਕਰ ਸਕਦੇ ਹਾਂ ਬੈਸਟ ਲਈ।